10 ਸਾਲ ਹੋ ਗਏ, ਪਹਿਲਾਂ ਸਟੰਟ ਪਵਾਇਆ ਸੀਗਾ।
ਪਹਿਲਾਂ ਸਟੰਟ ਪਿਆ ਹੋਇਆ।
ਹਾਂ, ਤੇ ਦੁਬਾਰੇ ਪ੍ਰੋਬਲਮ ਆ ਗਈ ਸੀਗੀ ਹਾਰਟ ਦੀ, ਤੇ ਹੁਣ ਨਹੀਂ ਮੈਂ ਫਿਰ ਕਰਾਇਆ ਹੈਗਾ।
ਹਾਂ।
ਦੁਬਾਰੇ ਕਹਿੰਦੇ ਸੀਗੇ ਪਾਉਣ ਨੂੰ, ਫਿਰ ਇਹਨਾਂ ਦਾ ਪਤਾ ਲੱਗਿਆ ਸੀਗਾ ਉਹਦੇ ਫੇਸਬੁੱਕ ਤੇ, ਤੇ ਹੁਣ ਇੱਥੋਂ ਦਵਾਈ ਲਈ ਆ ਮੈਂ, ਤੀਜੀ ਚੌਥੀ ਵਾਰ ਆਇਆ ਅੱਜ।
ਹੂੰ। ਜੀ।
ਹੁਣ ਜਾਣੀ ਕਿ ਫਰਕ ਆ, ਬਹੁਤ ਫਰਕ ਆ।
ਹਾਂ, ਹੁਣ ਕਿੰਨਾ ਕੁ ਫਰਕ?
ਕਰਾਮਾਤ ਇਹਦੀ ਵੀ ਆ, ਇਹਦੇ ਵਿੱਚ ਹੀ ਆ ਜਿਹੜਾ ਕੋਈ ਹੈਗਾ ਜ਼ਿਆਦਾਤਰ, ਇਹਦੇ ਨਾਲ ਹੀ ਬੰਦਾ ਸੈੱਟ ਹੁੰਦਾ।
ਹਾਂ। ਹਾਂ।
ਮੇਰੇ ਹੱਥ ਪੈਰ ਸੁੰਨ ਹੁੰਦੇ, ਸਰਵਾਈਕਲ ਸੀਗਾ, ਲੱਤਾਂ ਦੀ ਨਸਾਂ ਬਲੋਕ ਸੀਗੀਆਂ, ਪੈਰ ਮੇਰੇ ਕਾਲੇ ਹੋ ਗਏ ਸੀਗੇ।
ਜੀ।
ਹੁਣ ਬਿਲਕੁਲ ਸਾਫ਼ ਹੈ ਪੈਰ ਮੇਰੇ।
ਬਾਈ ਜੀ, ਇੱਕ ਅਕਸਰ ਅੱਜ ਕੱਲ੍ਹ ਆਪਾਂ ਦੇਖ ਰਹੇ ਕਿ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਹਾਰਟ ਅਟੈਕ ਹੋਣ ਲੱਗ ਗਏ, ਉਹਨਾਂ ਦਾ ਮੇਨ ਕਾਰਨ ਕੀ ਮੰਨਦੇ ਹੋ?
ਬੱਚੇ ਟੈਨਸ਼ਨ ਦੇ ਵਿੱਚ ਨੇ, ਫਾਸਟ ਫੂਡ, ਜੰਕ ਫੂਡ, ਜਿਹੜੀਆਂ ਅੱਜ ਕੱਲ੍ਹ ਕਰੀਮਾਂ 70 ਰੁਪਏ ਕਿਲੋ, ਪੰਜਾਬ 'ਚ ਸ਼ੁੱਧ ਦੁੱਧ ਨਹੀਂ ਮਿਲਦਾ, 30 ਰੁਪਏ ਕਿਲੋ ਜਿੱਥੇ ਕਰੀਮ ਵਿਕਣ ਲੱਗ ਜੇ,
ਹੂੰ।
ਹੈ ਨਾ, 30 ਰੁਪਏ ਕਿਲੋ ਕਰੀਮ ਕਹਿ ਦੇਣਾ ਸੌਖਾ, ਵੀ ਕਿਵੇਂ ਬਣਦੀ ਹੋਊਗੀ, ਕਿਹਦੀ ਬਣਦੀ ਹੋਊਗੀ, ਇਹ ਸਮਝ ਨਹੀਂ ਆ ਰਹੀ ਸਾਨੂੰ।
ਹੂੰ।
ਪਹਿਲਾਂ ਸਾਹ ਬਹੁਤ ਚੜ੍ਹਨ ਲੱਗ ਪਏ ਜ਼ਿਆਦਾ, ਹੁਣ ਫਰਕ ਫਰਕ ਪੈ ਗਿਆ।
ਹਾਂ, ਹੁਣ ਕਿਵੇਂ, ਹੁਣ ਕਿੰਨਾ ਕੁ ਤੁਰ ਸਕਦੇ ਹੋ ਜੇ ਤੁਰ ਤੁਰ ਕੇ ਆਉਂਦੇ ਹੋ, ਕਿਵੇਂ ਤੁਰ ਲੈਂਦੇ ਹੋ?
ਤੁਰ ਲੈਂਦਾ, ਮੈਂ ਤੁਰ ਲੈਂਦਾ ਜੀ।
ਹੁਣ ਤਾਂ ਨਹੀਂ ਕੋਈ ਸਾਹ ਦੀ ਪ੍ਰੋਬਲਮ ਆਉਂਦੀ? ਕਿੰਨਾ ਕੁ ਚਮਤਕਾਰੀ ਆ ਉਹ ਕਾੜ੍ਹਾ?
ਕਾੜ੍ਹਾ ਹੁਣ ਪੀਨੇ ਆ, ਚਮਤਕਾਰੀ ਜਿਹੜਾ ਫਰਕ ਆ ਵਾ।
ਜੀ।
ਕੱਲ੍ਹ ਰਿਪੋਰਟ ਕਰਾ ਕੇ ਲਿਆਇਆ, ਉਹ 'ਚ 75 ਰੁਪਏ ਫਰਕ ਆ।
ਹੂੰ। ਮਤਲਬ ਜਦੋਂ ਪਹਿਲਾਂ ਰਿਪੋਰਟ ਕਰਾਈ ਸੀ ਤੇ ਹੁਣ ਦੀ ਰਿਪੋਰਟ 'ਚ ਫਰਕ ਆਇਆ?
ਹਾਂ, ਉਹਨਾਂ ਫਰਕ ਆ।
ਜਦੋਂ ਉਹ ਬੱਚੇ ਚਮਚੇ ਚਮਚੇ ਉਹ 'ਤੇ ਹਰ ਫਾਸਟ ਫੂਡ, ਬਰਗਰ ਅਤੇ ਪੀਜ਼ੇ ਦੇ ਵਿੱਚ ਖਾ ਰਹੇ ਆ, ਤਾਂ ਹਾਰਟ ਅਟੈਕ ਹੀ ਆਣੇ ਆ, ਹੋਰ ਕੀ ਆਊਗਾ।
ਹੂੰ।
ਜੇ ਸਟੰਟ ਪਵਾ ਲਿਆ ਜਾਂ ਸਰਜਰੀ ਕਰਾ ਲਈ, ਉਦੋਂ ਬਾਅਦ ਲੋਕ ਪਰਹੇਜ਼ ਨਹੀਂ ਰੱਖਦੇ, ਉਹ ਦੱਸਦੇ ਨਹੀਂ, ਇਹ ਕਰਦੇ ਨਹੀਂ।
ਜੀ।
ਸਮਝ ਗਏ? ਜਦੋਂ ਹੋਸਪਿਟਲਾਂ 'ਚ ਜਾਂਦੇ ਹੋ, ਕਹਿੰਦੇ ਜੀ ਦੁੱਧ ਪੀ ਲਿਓ, ਕਹਿੰਦੇ ਪੀ ਲਓ, ਪਤਲਾ ਕਰਕੇ ਲੈ ਲਓ, ਦਹੀਂ ਖਾ ਲਈਏ ਜੀ, ਪਤਲੀ ਕਰਕੇ ਲੈ ਲਓ, ਬੰਦ ਨਹੀਂ ਕਰਦੇ।
ਹਾਂ। ਹੂੰ। ਜੀ।
ਅਸੀਂ ਤਾਂ ਮਰੀਜ਼ਾਂ ਦੇ ਮਗਰ ਪਏ ਰਹਿੰਦੇ ਆਂਗੇ, ਹਰ ਵਾਰੀ ਪੁੱਛਦੇ ਹਾਂ ਵੀ ਪਰਹੇਜ਼ ਕਰ ਰਹੇ ਹੋ।
ਹੂੰ।
ਮੈਂ ਤਾਂ ਇਹ ਵੀ ਕਹਿਣਾ ਵੀ ਜੇ ਨਹੀਂ ਪਰਹੇਜ਼ ਕਰ ਸਕਦੇ, ਆਈ ਨਾ ਕਰੋ ਤੁਸੀਂ ਸਾਡੇ ਕੋਲ।
ਹਾਂ।
ਫਿਰ ਉਹ ਸਾਨੂੰ ਤਾਂ ਆਪਰੇਸ਼ਨ ਕਹੇ, ਆਪਰੇਸ਼ਨ ਕਰਾਉਣਾ ਚਾਹੀਦੀ। ਮੇਰੇ ਭਤੀਜੇ ਦਾ ਵਿਆਹ ਸੀਗਾ, 3 ਦਿਨ ਰਹਿੰਦੇ ਸੀਗੇ। ਮੈਂ ਵਿਆਹ ਤੋਂ ਮਗਰੋਂ ਕਰਾਵਾਂਗੇ, ਜਦ ਹੈਡ ਪੜ ਲਈ ਅਸੀਂ ਇੱਥੇ ਆ ਗਏ।
ਹੂੰ।
ਫਿਰ ਹੁਣ ਜਾਵਾਂਗੇ ਡਾਕਟਰ ਕੋਲ, ਡਾਕਟਰ ਨੂੰ ਦਿਖਾਵਾਂਗੇ ਵੀ ਆਹ ਤੇਰੀ ਰਿਪੋਰਟ ਆ, ਜਦੋਂ ਆਪਰੇਸ਼ਨ ਹੋਊਗਾ, ਵੀ ਆਹ ਤੁਰੇ ਫਿਰਦੇ ਬਿਨਾਂ ਆਪਰੇਸ਼ਨ ਤੋਂ।
ਸਤਿ ਸ਼੍ਰੀ ਅਕਾਲ, D5 channel Punjabi ਦੇਖ ਰਹੇ ਸਾਰੇ ਦਰਸ਼ਕਾਂ ਦਾ ਮੈਂ ਦੀਪਕ ਚਾਨਾ ਸਵਾਗਤ ਕਰਦਾ। ਅੱਜ ਅਸੀਂ ਪਹੁੰਚੇ ਹਾਂ ਲੁਧਿਆਣਾ ਬਾਵਾ ਕਲੀਨਿਕ ਦੇ ਉੱਤੇ, ਜਿੱਥੇ ਹਾਰਟ ਦੇ ਹਰ ਇੱਕ ਬਿਮਾਰੀ ਦਾ ਇਲਾਜ ਕੀਤਾ ਜਾਂਦਾ ਹੈ। ਹਾਰਟ ਦੇ ਵਿੱਚ ਚਾਹੇ ਉਹ ਬਲੋਕਿੰਗ ਹੋਵੇ, ਚਾਹੇ ਉਹ ਕਿਸੇ ਡਾਕਟਰ ਨੇ ਸਟੰਟ ਪਾਉਣ ਦੇ ਲਈ ਕਹਿ ਦਿੱਤਾ ਹੋਵੇ, ਕਿਸੇ ਵੀ ਤਰ੍ਹਾਂ ਦੀ ਹਾਰਟ ਦੀ ਪ੍ਰੋਬਲਮ ਹੋਵੇ, ਜਿੱਥੇ ਕਾੜ੍ਹਾ ਪਿਲਾਇਆ ਜਾਂਦਾ ਹੈ। HS ਬਾਵਾ ਜਿਹੜੇ ਨੇ ਇੱਥੇ ਵੈਦ ਨੇ, ਇੱਕ ਕਾੜ੍ਹਾ ਤਿਆਰ ਕੀਤਾ ਜਾਂਦਾ ਹੈ। ਕਾੜ੍ਹੇ ਦੇ ਨਾਲ ਕੁਝ ਦਵਾਈਆਂ ਦਿੱਤੀਆਂ ਜਾਂਦੀਆਂ ਨੇ ਤੇ ਪਰਹੇਜ਼ ਕੀਤਾ ਜਾਂਦਾ ਹੈ। ਜਿੱਥੇ ਤੁਸੀਂ ਲੋਕਾਂ ਦੀ ਭੀੜ ਦੇਖ ਰਹੇ ਹੋਵੋਗੇ ਕਿ ਲੋਕਾਂ ਦਾ ਇਸ ਤਰ੍ਹਾਂ ਇਕੱਠ ਹੁੰਦਾ ਹੈ ਜਿਵੇਂ ਕੋਈ ਵਿਆਹ ਹੋਵੇ ਜਾਂ ਕੋਈ ਪਾਰਟੀ ਹੋਵੇ, ਇਸ ਤਰ੍ਹਾਂ ਲੋਕ ਇਸ ਜਗ੍ਹਾ ਦੇ ਉੱਤੇ ਆਪਣਾ ਇਲਾਜ ਕਰਵਾਉਣ ਦੇ ਲਈ ਪਹੁੰਚਦੇ ਨੇ। ਤਾਂ ਆਓ ਤੁਹਾਨੂੰ ਲੈ ਚੱਲਦੇ ਹਾਂ ਸਿੱਧਾ ਐਚਐਸ ਵੈਦ ਉਹਨਾਂ ਦੇ ਨਾਲ, ਵੈਦ ਉਹਨਾਂ ਦੇ ਕੋਲ, ਉਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਤੇ ਉਹਨਾਂ ਤੋਂ ਜਾਣਦੇ ਹਾਂ ਕਿ ਕਿਸ ਤਰ੍ਹਾਂ ਜਿਹੜਾ ਇਲਾਜ ਹੈ ਉਹ ਹਾਰਟ ਦੇ ਪ੍ਰੋਬਲਮਸ ਦਾ ਕਰਦੇ ਨੇ। ਮਰੀਜ਼ਾਂ ਦੇ ਨਾਲ ਵੀ ਤੁਹਾਡੀ ਗੱਲਬਾਤ ਕਰਵਾਵਾਂਗੇ। ਤਾਂ ਆਓ ਤੁਹਾਨੂੰ ਲੈ ਚੱਲਦੇ ਹਾਂ ਵੈਦ ਐਚਐਸ ਵੈਦ ਉਹਨਾਂ ਦੇ ਕੋਲ। ਵੈਦ ਜੀ, ਇੱਕ ਅਕਸਰ ਅੱਜ ਕੱਲ੍ਹ ਆਪਾਂ ਦੇਖ ਰਹੇ ਕਿ ਛੋਟੀ ਛੋਟੀ ਉਮਰ ਦੇ ਬੱਚਿਆਂ ਨੂੰ ਵੀ ਹਾਰਟ ਅਟੈਕ ਹੋਣ ਲੱਗ ਗਏ, ਉਹਨਾਂ ਦਾ ਮੇਨ ਕਾਰਨ ਕੀ ਮੰਨਦੇ ਹੋ?
ਬੱਚੇ ਟੈਨਸ਼ਨ ਦੇ ਵਿੱਚ ਨੇ, ਫਾਸਟ ਫੂਡ, ਜੰਕ ਫੂਡ, ਜਿਹੜੀਆਂ ਅੱਜ ਕੱਲ੍ਹ ਕਰੀਮਾਂ 70 ਰੁਪਏ ਕਿਲੋ, ਪੰਜਾਬ 'ਚ ਸ਼ੁੱਧ ਦੁੱਧ ਨਹੀਂ ਮਿਲਦਾ, 30 ਰੁਪਏ ਕਿਲੋ ਜਿੱਥੇ ਕਰੀਮ ਵਿਕਣ ਲੱਗ ਜੇ,
ਹੂੰ
ਹੈ ਨਾ। 30 ਰੁਪਏ ਕਿਲੋ ਕਰੀਮ ਕਹਿ ਦੇਣਾ ਸੌਖਾ, ਵੀ ਕਿਵੇਂ ਬਣਦੀ ਹੋਊਗੀ, ਕਿਹਦੀ ਬਣਦੀ ਹੋਊਗੀ, ਇਹ ਸਮਝ ਨਹੀਂ ਆ ਰਹੀ ਸਾਨੂੰ, ਸਮਝ ਗਏ?
ਹੂੰ
ਜਦੋਂ ਉਹ ਬੱਚੇ ਚਮਚੇ ਚਮਚੇ ਉਹ 'ਤੇ ਹਰ ਫਾਸਟ ਫੂਡ, ਬਰਗਰ ਅਤੇ ਪੀਜ਼ੇ ਦੇ ਵਿੱਚ ਖਾ ਰਹੇ ਆ, ਤਾਂ ਹਾਰਟ ਅਟੈਕ ਹੀ ਆਣੇ ਆ, ਹੋਰ ਕੀ ਆਊਗਾ?
ਹੂੰ ਹੂੰ
ਇਹ ਤਾਂ ਤੁਸੀਂ ਥੋੜ੍ਹਾ ਜਿਹਾ ਚਿਰ ਠਹਿਰ ਜਾਓ, ਆਉਣ ਵਾਲੇ 20-25 ਸਾਲਾਂ ਬਾਅਦ ਆਉਣ ਵਾਲੀ ਪੀੜ੍ਹੀ ਦਾ ਬਹੁਤ ਬੁਰਾ ਹਾਲ ਹੋ ਜਾਊਗਾ ਜੇ ਲੋਕ ਨਾ ਸੁਧਰੇ ਤਾਂ।
ਹੂੰ ਵੈਦ ਜੀ, ਇੱਕ ਦੇਖ ਰਹੇ ਹਾਂ ਅਕਸਰ, ਅਸੀਂ ਗੱਲਬਾਤ ਵੀ ਕੀਤੀ ਹੈ, ਕਈਆਂ ਦੇ 6-6 ਸਟੰਟ ਪਹਿਲਾਂ ਪਏ ਹੋਏ ਨੇ। ਉਹਨਾਂ ਨੂੰ ਇੱਕ ਅਸੀਂ ਮਰੀਜ਼ ਨਾਲ ਹੁਣੇ ਗੱਲਬਾਤ ਕਰ ਰਹੇ ਸੀ, ਉਹ ਕਹਿੰਦੇ 6 ਮੇਰੇ ਪਏ ਹੋਏ ਨੇ, ਸੱਤਵਾਂ ਵੀ ਡਾਕਟਰ ਨੇ ਦੱਸਿਆ ਸੀ, ਪਰ ਇੱਥੇ ਆ ਕੇ ਪਰ ਹੁਣ ਮੈਨੂੰ ਲੱਗ ਨਹੀਂ ਰਿਹਾ, ਕਹਿੰਦੇ ਮੈਂ ਤੁਰ ਵੀ ਸਹੀ ਤਰ੍ਹਾਂ ਰਹੇ ਹਾਂ।
ਪਤਾ ਕੀ ਹੈ, ਸਟੰਟ ਕੋਈ ਹੱਲ ਨਹੀਂ ਹੈਗਾ।
ਹੂੰ
14-14 ਸਟੰਟ ਲੋਕਾਂ ਦੇ ਇੱਥੇ ਪਏ ਆਏ ਹੈਗੇ, ਠੀਕ ਹੈ, ਸਰਜਰੀ ਕੀਤੀ, ਉਹ ਵੀ ਇੱਥੇ ਬੈਠੇ ਨੇ, ਫਿਰ ਬਲੋਕੇਜ ਹੋ ਜਾਂਦੀ ਹੈ।
ਹੂੰ ਹੂੰ ਜੀ।
ਐਂਡ ਹੱਲ ਉਹਦਾ ਹੈਗਾ ਡਾਈਟ ਚਾਰਟ।
ਹੂੰ
ਜੇ ਸਟੰਟ ਪਵਾ ਲਿਆ ਜਾਂ ਸਰਜਰੀ ਕਰਾ ਲਈ, ਉਦੋਂ ਬਾਅਦ ਲੋਕ ਪਰਹੇਜ਼ ਨਹੀਂ ਰੱਖਦੇ, ਉਹ ਦੱਸਦੇ ਨਹੀਂ, ਇਹ ਕਰਦੇ ਨਹੀਂ,
ਜੀ।
ਸਮਝ ਗਏ? ਜਦੋਂ ਹੋਸਪਿਟਲਾਂ 'ਚ ਜਾਂਦੇ ਹੋ, ਕਹਿੰਦੇ ਜੀ ਦੁੱਧ ਪੀ ਲਿਓ, ਕਹਿੰਦੇ ਪੀ ਲਓ, ਪਤਲਾ ਕਰਕੇ ਲੈ ਲਓ, ਦਹੀਂ ਖਾ ਲਈਏ ਜੀ, ਪਤਲੀ ਕਰਕੇ ਲੈ ਲਓ, ਬੰਦ ਨਹੀਂ ਕਰਦੇ।
ਹਾਂ। ਹੂੰ ਜੀ।
ਅਸੀਂ ਤਾਂ ਮਰੀਜ਼ਾਂ ਦੇ ਮਗਰ ਪਏ ਰਹਿੰਦੇ ਆਂਗੇ, ਹਰ ਵਾਰੀ ਪੁੱਛਦੇ ਹਾਂ ਵੀ ਪਰਹੇਜ਼ ਕਰ ਰਹੇ ਹੋ?
ਹੂੰ
ਮੈਂ ਤਾਂ ਇਹ ਵੀ ਕਹਿਣਾ ਵੀ ਜੇ ਨਹੀਂ ਪਰਹੇਜ਼ ਕਰ ਸਕਦੇ, ਆਈ ਨਾ ਕਰੋ ਤੁਸੀਂ ਸਾਡੇ ਕੋਲੇ, ਹੈ ਨਾ, ਵੀ ਠੀਕ ਹੀ ਨਹੀਂ ਹੋਣਾ,
ਹਾਂ। ਹੂੰ
ਦਵਾਈ ਨੇ ਅਸਰ ਹੀ ਨਹੀਂ ਕਰਨਾ।
ਜੀ।
ਪਰਹੇਜ਼ ਸਭ ਤੋਂ ਵੱਡੀ ਚੀਜ਼ ਆ।
ਹੂੰ
ਆਯੁਰਵੈਦਿਕ ਇੱਕ ਐਸੀ ਚੀਜ਼ ਆ ਵੀ ਜੇ ਬੰਦਾ ਪਰਹੇਜ਼ ਨਹੀਂ ਕਰੂਗਾ, ਕਦੇ ਠੀਕ ਨਹੀਂ ਹੋਊਗਾ, ਕੋਈ ਦਵਾਈ ਕੰਮ ਨਹੀਂ ਕਰ ਸਕਦੀ ਉਹਦਾ।
ਹੂੰ ਤੁਹਾਨੂੰ ਮਿਲਣਾ ਹੋਵੇ ਵੈਦ ਜੀ, ਕਿਹੜੇ ਦਿਨ ਇੱਥੇ ਮਿਲ ਸਕਦੇ ਆ? ਲੁਧਿਆਣੇ ਦੇ ਵਿੱਚ ਜਾਂ ਮਾਨਸਾ ਦੇ ਵਿੱਚ ਜਾਂ ਦਸੂਹੇ, ਜਿਵੇਂ ਇੱਕ ਹਰਿਆਣੇ ਦੇ ਵਿੱਚ ਵੀ ਜਿਵੇਂ ਤੁਹਾਡੀ ਖੁੱਲ੍ਹਿਆ ਹੁਣ।
ਸਾਡਾ ਲੁਧਿਆਣਾ, ਮਾਨਸਾ, ਕੁਰੂਕਸ਼ੇਤਰ, ਦਸੂਹਾ, ਚਾਰੇ ਜਗ੍ਹਾ ਆਫਿਸ ਹੈ।
ਜੀ। ਹੂੰ
ਸਕਰੀਨ 'ਤੇ ਨੰਬਰ ਪਿਆ ਹੋਇਆ, ਉਹ ਬੱਚੇ ਦੱਸਣਗੇ ਵੀ ਕਿਹੜੇ ਦਿਨ ਕਿੱਥੇ ਮਿਲਦੇ ਆ, ਠੀਕ ਹੈ।
ਹਾਂ।
ਕਿਰਪਾ ਕਰਕੇ ਤੁਸੀਂ ਲੁਧਿਆਣੇ ਆਪਣੇ ਆਪ ਨਾ ਆਇਆ ਕਰੋ, ਪਹਿਲਾਂ ਆਪਣਾ ਟੋਕਨ ਨੰਬਰ ਲਵੋ, ਪਹਿਲਾਂ ਪੁੱਛ ਲਓ, ਕਲੀਅਰ ਕਰ ਲਓ ਵੀ ਇਹ ਕਿਹੜੇ ਕਿਹੜੇ ਦਿਨ ਅਸੀਂ ਮਿਲਦੇ ਹਾਂ।
ਜੀ। ਹੂੰ ਲਾਸਟ ਦੇ ਵਿੱਚ ਸੁਨੇਹਾ ਕੀ ਦਿਓਗੇ ਉਹਨਾਂ ਲੋਕਾਂ ਨੂੰ ਜਿਹੜੇ ਕਈ ਅਜਿਹੇ ਹਸਪਤਾਲਾਂ ਦੇ ਚੱਕਰ ਖਾ ਖਾ ਕੇ ਵੀ ਅੱਕ ਚੁੱਕੇ ਨੇ, ਥੱਕ ਚੁੱਕੇ ਨੇ, ਉਹਨਾਂ ਨੂੰ ਤੁਸੀਂ ਕੀ ਸੁਨੇਹਾ ਦਿਓਗੇ?
ਸੁਨੇਹਾ ਆਪਾਂ ਇਹੀ ਦੇ ਸਕਦੇ ਹਾਂ ਵੀ ਜਿੰਨਾ ਹੋ ਸਕਦਾ ਪਿਛਲੇ 30-40 ਸਾਲਾਂ ਦੇ ਵਿੱਚ ਪੁਰਾਣੇ ਕਲਚਰ 'ਚ ਚਲੇ ਜਾਓ, ਉਹਨੇ ਠੀਕ ਰੱਖਣਾ ਆਪਾਂ ਨੂੰ। ਜਿੰਨਾ ਆਪਾਂ ਨਵਾਂ ਕਲਚਰ ਅਪਣਾਵਾਂਗੇ, ਉਨੇ ਬਿਮਾਰੀਆਂ ਦੇ ਵਿੱਚ ਘਿਰਦੇ ਜਾਵਾਂਗੇ, ਠੀਕ ਹੈ ਜੀ। ਜਿਹੜੀਆਂ ਕੁਦਰਤੀ ਖੁਰਾਕਾਂ ਨੇ, ਨੈਚੁਰਲੀ ਖੁਰਾਕਾਂ ਨੇ। ਅੱਗੇ ਜਦੋਂ ਕੋਈ ਨਾਨਕੇ ਜਾਂਦਾ ਸੀ, ਕੋਈ ਰਿਸ਼ਤੇਦਾਰੀ 'ਚ ਜਾਂਦਾ ਸੀ, ਪਹਿਲਾਂ ਸੇਬਾਂ ਵਾਲੀ ਰੇਹੜੀ ਲੱਭਦਾ ਸੀ, ਫਰੂਟਾਂ ਵਾਲੀ ਰੇਹੜੀ ਲੱਭਦਾ ਸੀ ਨਾ, ਵੀ ਫਰੂਟ ਲੈ ਕੇ ਜਾਂਦਾ ਸੀ।
ਜੀ। ਹੂੰ
ਅੱਜ ਤੁਸੀਂ ਆਮ ਬਜ਼ੁਰਗ ਵੀ ਮੈਂ ਦੇਖਿਆ, ਉਹ ਵੀ ਚੋਕਲੇਟਾਂ ਦੇ ਡੱਬੇ ਫੜ ਲੈਂਦੇ ਆ।
ਹੂੰ
ਸਮਝ ਗਏ ਨਾ?
ਬਿਲਕੁਲ।
ਜਾਂ ਫਿਰ ਫੋਨ ਕਰ ਦਿੰਦੇ ਨੇ ਜੀ ਫਾਸਟ ਫੂਡ ਫੜ ਲਈ ਆਉਂਦਾ ਰੇਹੜੀ ਤੋਂ।
ਹੂੰ।
ਤੁਸੀਂ ਸ਼ਾਮ ਨੂੰ ਤੁਸੀਂ ਨਾ ਲੁਧਿਆਣੇ ਕਿਤੇ ਵੀ ਚੈੱਕ ਕਰ ਲਓ, ਮੈਂ ਰਾਤ 9 ਵਜੇ ਲੰਘ ਰਿਹਾ ਸੀ ਗੱਡੀ 'ਚੋਂ,
ਜੀ।
ਇੱਕ ਭੋਰਾ ਕੁ ਦੁਕਾਨ ਉੱਥੇ ਫਾਸਟ ਫੂਡ ਵਾਲੀ 'ਤੇ ਇੰਨਾ ਰਸ਼ ਹੋਇਆ ਪਿਆ, ਉਹਦੇ ਪਿੱਛੇ 3 ਫਰੂਟਾਂ ਵਾਲੀਆਂ ਦੁਕਾਨਾਂ ਖਾਲੀ ਪਈਆਂ।
ਹੂੰ। ਜੀ।
ਸਮਝ ਗਏ? ਉਹਦਾ ਰੀਜਨ ਕੀ ਆ? ਕੀ ਕਰਨਗੇ ਉਹ?
ਹੂੰ।
ਹਰ ਬੰਦਾ ਸ਼ਾਮ ਨੂੰ ਬਰਗਰ ਪੀਜ਼ੇ ਖਾ ਕੇ ਸੌ ਰਿਹਾ ਹੈਗਾ, ਰੋਟੀ ਬਣਾਉਣ ਦੀ ਕੋਸ਼ਿਸ਼ ਹੀ ਨਹੀਂ ਕਰ ਰਿਹਾ।
ਹੂੰ। ਬਿਲਕੁਲ।
ਅਗਲਾ ਕਹਿੰਦਾ 2 ਬਰਗਰ ਖਾ ਲਾ 40 ਰੁਪਏ ਦੇ, ਉਹ ਪੀ ਲਾ।
ਹਾਂ।
ਇੱਕ ਹੋਰ ਗੱਲ ਦੇਖੋ ਤੁਸੀਂ, 20 ਰੁਪਏ ਦੇ ਲੋਕ ਭੁੱਖ ਲੱਗੀ ਆ ਬਰਗਰ ਖਾਣਗੇ, 20 ਰੁਪਏ ਦੇ 6 ਕੇਲੇ ਨਹੀਂ ਲੈਂਦੇ।
ਹਾਂ। ਹੂੰ।
ਆਮ ਇੱਕ ਰਵਾਇਤ ਹੈ, ਤੁਸੀਂ ਕਿਤੇ ਵੀ ਦੇਖ ਲਓ, ਬਰਗਰ ਲੱਭੂਗਾ ਬੱਚਾ, 4 ਰੇਹੜੀਆਂ ਛੱਡ ਜੂਗਾ, ਕੇਲੇ ਨਹੀਂ ਲਊਗਾ, ਜਦ ਕਿ ਉਹਦਾ 2 ਕੇਲੇ ਜਾਂ 3 ਕੇਲੇ ਖਾ ਕੇ ਗੁਜ਼ਾਰਾ ਹੋ ਸਕਦਾ।
ਜੀ। ਜੀ। ਹਾਂ।
ਸਮਝ ਗਏ? ਇਹ ਲੋਕ ਆਪ ਹੀ ਘਿਰਦੇ ਜਾ ਰਹੇ ਆ, ਜੀਭ ਦਾ ਸਵਾਦ ਪੈ ਗਿਆ।
ਹੂੰ।
ਜੋ ਗੰਦ ਮੰਦ ਜਦੋਂ ਤੁਸੀਂ ਇਹਨਾਂ ਦਾ ਕਿਤੇ ਬਣਦਾ ਦੇਖ ਲਓ, ਤੁਹਾਡੇ ਇੱਕ ਬੁਰਕੀ ਨਾ ਲੰਘੇ।
ਬਿਲਕੁਲ।
ਸਮਝ ਗਏ? ਅਸੀਂ ਬਣਦਾ ਨਹੀਂ ਦੇਖਦੇ, ਬਸ ਸਵਾਦ ਦੇਖਦੇ ਆ।
ਜੀ। ਹਾਂ।
ਹੁਣ ਮੱਖਣ ਆ 12 ਰੁਪਏ ਦਾ ਮਿਲਦਾ, ਟਿੱਕੀ ਆਉਂਦੀ ਹੈ 100 ਗ੍ਰਾਮ ਦੀ, ਪਤਾ ਨਹੀਂ 125 ਗ੍ਰਾਮ ਦੀ।
ਹੂੰ। ਜੀ। ਹੂੰ।
ਹੁਣ ਉਹ ਕਿਹੜੀ ਕੰਟਰੀ 'ਚੋਂ ਦੁੱਧ ਮੰਗਾਉਂਦੇ ਨੇ ਵੀ 12 ਰੁਪਏ ਦਾ ਮੱਖਣ ਤਿਆਰ ਹੋ ਗਿਆ?
ਜੀ।
70 ਰੁਪਏ ਕਿੱਲੋ ਤਾਂ ਪਾਣੀ ਵਾਲਾ ਮਿਲ ਰਿਹਾ।
ਹੂੰ।
ਸਮਝ ਗਏ? 12 ਰੁਪਏ ਦਾ ਮੱਖਣ ਦੇ ਰਿਹਾ ਸਾਨੂੰ, ਔਰ 90% 100% ਉਹੀ ਯੂਜ ਹੋ ਰਿਹਾ।
ਹੂੰ। ਬਿਲਕੁਲ।
ਠੀਕ ਹੈ? ਇਹ ਲੋਕਾਂ ਨੂੰ ਆਪ ਸਮਝਣਾ ਪੈਣਾ ਵੀ ਅਸੀਂ ਇਹ ਗੰਦ ਮੰਦ ਆ ਨਿਰਾ ਨਾ ਖਾਈਏ। ਰਬੜ ਆ ਜਿਹੜੀ ਕੈਮੀਕਲ ਆ, ਸਾਰੇ ਇਕੱਠੇ ਕਰਕੇ ਦੇ ਰਹੇ ਆ ਸਾਨੂੰ।
ਤਾਂ ਬਿਲਕੁਲ ਤੁਸੀਂ ਦੇਖ ਰਹੇ ਹੋਵੋਗੇ ਜਿਹੜਾ ਚਮਤਕਾਰੀ ਕਾੜ੍ਹਾ ਕਿਹਾ ਜਾਂਦਾ ਹੈ ਬਾਬਾ ਕਲੀਨਿਕ ਦੇ ਉੱਤੇ, ਇਹ ਲੋਕ ਦੇਖ ਰਹੇ ਹੋਵੋਗੇ ਤੁਸੀਂ ਕਿ ਕਿਸ ਤਰ੍ਹਾਂ ਲੋਕਾਂ ਦੀ ਭੀੜ ਹੈ ਜਿਹੜੀ ਉਹ ਜਮ੍ਹਾਂ ਹੋਈ ਹੋਈ ਹੈ, ਲੋਕ ਪਹੁੰਚੇ ਹੋਏ ਨੇ ਕਾੜ੍ਹਾ ਪੀਣ ਦੇ ਲਈ। ਅਸੀਂ ਗੱਲਬਾਤ ਵੀ ਕੀਤੀ ਹੈ ਤੇ ਮਰੀਜ਼ਾਂ ਦੇ ਨਾਲ ਵੀ ਤੁਹਾਡੀ ਮੁਲਾਕਾਤ ਕਰਵਾਵਾਂਗੇ, ਗੱਲਬਾਤ ਕਰਵਾਵਾਂਗੇ ਕਿ ਉਹਨਾਂ ਨੂੰ ਕਿੰਨੇ ਕੁ ਸਮੇਂ ਤੋਂ ਇਹ ਪ੍ਰੋਬਲਮ ਸੀਗੀ। ਜੇ ਹਾਰਟ ਦੀ ਗੱਲ ਕਰ ਲਈਏ, ਹਾਰਟ ਦੀ ਪ੍ਰੋਬਲਮ ਉਹਨਾਂ ਨੂੰ ਕਿੰਨੇ ਸਮੇਂ ਤੋਂ ਸੀ ਤੇ ਇਹ ਕਾੜ੍ਹਾ ਪੀਣ ਦੇ ਨਾਲ ਉਹਨਾਂ ਨੂੰ ਕਿੰਨਾ ਕੁ ਫਰਕ ਲੱਗ ਰਿਹਾ ਹੋਇਆ, ਗੱਲਬਾਤ ਵੀ ਕਰਾਂਗੇ ਲੋਕਾਂ ਦੇ ਨਾਲ। ਇਹ ਜੜੀ ਬੂਟੀਆਂ ਦੇ ਕੋਲ ਤੋਂ, ਜੜੀ ਬੂਟੀਆਂ ਦੇ ਨਾਲ ਤਿਆਰ ਕੀਤਾ ਜਾਂਦਾ ਹੈ ਕਾੜ੍ਹਾ। ਕਾਫੀ ਤਰ੍ਹਾਂ ਦੀਆਂ ਇਸ ਦੇ ਵਿੱਚ ਜਿਹੜੀਆਂ ਜੜੀਆਂ ਬੂਟੀਆਂ ਨੇ ਉਹ ਮਿਲਾਈਆਂ ਜਾਂਦੀਆਂ ਨੇ। ਕਾੜ੍ਹਾ ਤੁਸੀਂ ਦੇਖ ਰਹੇ ਹੋਵੋਗੇ, ਇੱਕ ਹੋਰ ਤੁਹਾਨੂੰ ਅਲੱਗ ਚੀਜ਼ ਨਜ਼ਰ ਆ ਰਹੀ ਹੋਵੇਗੀ, ਜਿਹੜੇ ਪੁਰਾਣੇ ਸਮੇਂ ਦੇ ਵਿੱਚ ਭਾਂਡੇ ਚੱਲਦੇ ਸੀ, ਕਹਿ ਸਕਦੇ ਹਾਂ ਆਪਾਂ ਕਿ ਮਿੱਟੀ ਦੇ ਭਾਂਡੇ ਜਿਹੜੇ ਨੇ, ਕੁੱਲੜ ਗਲਾਸਾਂ ਦੇ ਵਿੱਚ ਇਹ ਕਾੜ੍ਹਾ ਜਿਹੜਾ ਪਿਲਾਇਆ ਜਾ ਰਿਹਾ। ਦੇਖ ਸਕਦੇ ਹੋ ਤੁਸੀਂ ਤਸਵੀਰਾਂ ਦੇ ਵਿੱਚ ਇਹ ਕਾੜ੍ਹੇ ਨੂੰ ਚਮਤਕਾਰੀ ਕਾੜ੍ਹਾ ਵੀ ਕਿਹਾ ਜਾਂਦਾ ਹੈ ਕਿ ਇਹ ਕਾੜ੍ਹਾ ਜਿਹੜਾ ਹੈ ਇਹ ਚਮਤਕਾਰੀ ਕਾੜ੍ਹਾ ਹੈ। ਅਸੀਂ ਗੱਲਬਾਤ ਕਰਨ ਦੀ ਵੀ ਕੋਸ਼ਿਸ਼ ਕਰਾਂਗੇ ਕਿ ਇਹ ਕਾੜ੍ਹਾ ਜਿਹੜੇ ਲੋਕ ਪੀ ਰਹੇ ਹੋਏ ਨੇ ਉਹਨਾਂ ਦੇ ਨਾਲ ਕਿ ਉਹਨਾਂ ਨੂੰ ਕਿੰਨਾ ਕੁ ਫਰਕ ਲੱਗ ਰਿਹਾ ਹੋਇਆ ਹੈ ਕਾੜ੍ਹਾ ਪੀਣ ਦੇ ਨਾਲ। ਕੀ ਪ੍ਰੋਬਲਮ ਕੀ ਸੀ ਬਾਈ ਤੁਹਾਨੂੰ?
ਭਾਈ ਹਾਰਟ ਦੀ ਪ੍ਰੋਬਲਮ।
ਕਿੰਨੇ ਕੁ ਸਮੇਂ ਤੋਂ ਸੀਗੀ ਪ੍ਰੋਬਲਮ?
ਮੈਨੂੰ ਹੋ ਗਿਆ ਭਾਈ ਮੇਰੇ ਬਚਪਨ ਤੋਂ ਹੀ ਸ਼ਾਇਦ, ਪਤਾ ਬਾਅਦ ਚ ਲੱਗਾ।
ਬਚਪਨ ਤੋਂ। ਤੇ ਪਤਾ ਬਾਅਦ ਚੋਂ। ਤੇ ਕਿਵੇਂ ਉਹ ਕਿਤੇ ਹੋਰ ਹਸਪਤਾਲਾਂ 'ਚ ਚੈੱਕ ਵੀ ਕਰਵਾਇਆ ਪਹਿਲਾਂ?
ਹਾਂਜੀ, SGL ਕਰਾਇਆ ਜੀ।
ਹਾਂ, ਉਹ ਕੀ ਕਹਿੰਦੇ ਸੀ?
ਉਹਨਾਂ ਨੇ ਜੀ ਆਪਰੇਸ਼ਨ ਦੱਸਿਆ ਜੀ।
ਆਪਰੇਸ਼ਨ ਦੱਸਿਆ। ਤੇ ਹੁਣ ਉਰੇ ਆਇਆਂ ਨੂੰ ਕਿੰਨਾ ਕੁ ਸਮਾਂ ਹੋ ਗਿਆ ਬਾਬਾ ਕਲੀਨਿਕ?
ਇੱਥੇ ਜੀ ਮੈਨੂੰ ਤੀਸਰੀ ਵਾਰ ਆਇਆ ਜੀ।
ਤੀਸਰੀ ਵਾਰ।
ਤੇ ਕਿਵੇਂ ਇੱਥੇ ਆਏ ਤੇ ਕਿੰਨਾ ਕੁ ਫਰਕ ਲੱਗਦਾ ਪਿਆ ਹੁਣ?
ਫਰਕ 10 ਤੋਂ 15%।
ਹੈਗਾ 10% ਫਰਕ। ਤੇ ਇਹਨਾਂ ਦਾ ਜਿਹੜਾ ਕਾੜ੍ਹਾ ਪਿਲਾਇਆ ਜਾਂਦਾ, ਉਹਨੂੰ ਚਮਤਕਾਰੀ ਕਾੜ੍ਹਾ ਕਹਿੰਦੇ ਆ, ਉਹਦੇ ਨਾਲ ਕੋਈ ਫਰਕ ਲੱਗ ਰਿਹਾ ਕਿਵੇਂ?
ਹਾਂਜੀ, ਉਹਦੇ ਨਾਲ ਹੀ ਲੱਗ।
ਹਾਂ, ਨਾਲ ਫਿਰ ਕੋਈ ਪਰਹੇਜ਼ ਦੱਸਦੇ ਨੇ, ਉਹ ਕਰ ਰਹੇ ਹੋ ਫਿਰ ਤੁਸੀਂ ਕਿਵੇਂ?
ਬਾਕੀ ਭਾਜੀ ਪਰਹੇਜ਼ ਜ਼ਰੂਰੀ ਆ। ਹਾਂਜੀ, ਬਹੁਤ ਜੀ।
ਹਾਂ, ਬੰਦ ਹੈਗਾ।
ਉਹ ਬੰਦ ਹੀ ਕਰਤਾ।
ਤੇ ਕੋਈ ਆਪਰੇਸ਼ਨ ਵਗੈਰਾ ਦੀ ਗੱਲ ਤਾਂ ਨਹੀਂ ਕੀਤੀ ਇਹਨਾਂ ਨੇ ਵੀ ਆਪਰੇਸ਼ਨ ਹੀ ਕਰਾਉਣਾ ਪੈਣਾ ਜਾਂ ਹੱਲ ਇਹੀ ਹੈ?
ਨਹੀਂ ਨਹੀਂ, ਆਪਰੇਸ਼ਨ ਨਹੀਂ ਕਹਿੰਦੇ।
ਹਾਂ, ਮਤਲਬ ਹੁਣ ਲੱਗਦਾ ਕਿ ਇਹਨਾਂ ਦੇ ਕੋਲ ਆ ਕੇ ਆਪਰੇਸ਼ਨ ਤੋਂ ਬਚ ਜਾਓਗੇ ਕਿਵੇਂ?
ਹਾਂਜੀ, ਪਹਿਲਾਂ ਸਾਹ ਬਹੁਤ ਚੜ੍ਹਨ ਲੱਗ ਪਏ ਜ਼ਿਆਦਾ, ਹੁਣ ਫਰਕ ਫਰਕ ਪੈ ਗਿਆ।
ਹਾਂ, ਹੁਣ ਕਿਵੇਂ? ਹੁਣ ਕਿੰਨਾ ਕੁ ਤੁਰ ਸਕਦੇ ਹੋ ਜੇ ਤੁਰ ਕੇ ਆਉਂਦੇ ਹੋ, ਕਿਵੇਂ ਤੁਰ ਲੈਂਦੇ ਹੋ?
ਤੁਰ ਲੈਂਦਾ, ਮੈਂ ਤੁਰ ਲੈਂਦਾ ਜੀ।
ਹੁਣ ਤਾਂ ਨਹੀਂ ਕੋਈ ਸਾਹ ਦੀ ਪ੍ਰੋਬਲਮ ਆਉਂਦੀ? ਪਹਿਲਾਂ ਕਿੰਨੀ ਕੁ ਆ ਜਾਂਦੀ ਸੀ?
ਪਹਿਲਾਂ ਬਹੁਤ ਆਉਂਦੀ, ਜਿੱਦਾਂ ਪੌੜੀ ਚੜ੍ਹਨੀ ਜ਼ਿਆਦਾ ਹੀ ਸਾਹ ਚੜ੍ਹਨ ਲੱਗ ਪਿਆ ਜੀ।
ਹਾਂ। ਹੂੰ।
ਹੁਣ ਠੀਕ ਆ ਥੋੜ੍ਹਾ।
ਕਿਵੇਂ ਪਤਾ ਕਿਵੇਂ ਲੱਗਿਆ ਸੀ ਇਹਨਾਂ ਦੇ ਬਾਰੇ?
ਮੈਂ ਭਾਈ ਆਪਣੇ ਫੇਸਬੁੱਕ, YouTube ਇਹ ਤੋਂ ਹੀ ਦੇਖਿਆ ਜੀ।
ਹਾਂ, ਤੇ ਲੋਕਾਂ ਨੂੰ ਕੀ ਅਪੀਲ ਕਰੋਗੇ, ਕੀ ਸੁਨੇਹਾ ਦੇਵੋਗੇ ਜੇ ਕੋਈ?
ਲੋਕਾਂ ਨੂੰ ਇਹੀ ਆ ਜੀ, ਫਾਸਟ ਫੂਡ ਨਾ ਖਾਓ।
ਹਾਂ, ਕੀ ਪ੍ਰੋਬਲਮ ਕੀ ਸੀ ਤੁਹਾਨੂੰ?
ਮੈਨੂੰ ਹਾਰਟ ਦੀ ਪ੍ਰੋਬਲਮ ਸੀਗੀ।
ਕਿੰਨੇ ਕੁ ਸਮੇਂ ਤੋਂ ਹੈਗੀ ਪ੍ਰੋਬਲਮ?
ਹੋ ਗਏ ਸੀਗੇ 10 ਸਾਲ ਹੋ ਗਏ, ਪਹਿਲਾਂ ਸਟੰਟ ਪਵਾਇਆ ਸੀਗਾ।
ਪਹਿਲਾਂ ਸਟੰਟ ਪਿਆ ਹੋਇਆ।
ਹਾਂ, ਤੇ ਦੁਬਾਰੇ ਪ੍ਰੋਬਲਮ ਆ ਗਈ ਸੀਗੀ ਹਾਰਟ ਦੀ, ਤੇ ਹੁਣ ਨਹੀਂ ਮੈਂ ਫਿਰ ਕਰਾਇਆ ਹੈਗਾ, ਦੁਬਾਰੇ ਕਹਿੰਦੇ ਸੀਗੇ ਪਾਉਣ ਨੂੰ।
ਹਾਂ। ਹੂੰ।
ਫਿਰ ਇਹਨਾਂ ਦਾ ਪਤਾ ਲੱਗਿਆ ਸੀਗਾ ਉਹਦੇ ਫੇਸਬੁੱਕ 'ਤੇ, ਤੇ ਹੁਣ ਇੱਥੋਂ ਦਵਾਈ ਲਈ ਆ ਮੈਂ, ਤੀਜੀ ਚੌਥੀ ਵਾਰ ਆਇਆ ਅੱਜ।
ਜੀ।
ਹੁਣ ਜਾਣੀ ਕਿ ਫਰਕ ਆ, ਬਹੁਤ ਫਰਕ ਆ।
ਹਾਂ, ਹੁਣ ਕਿੰਨਾ ਕੁ ਫਰਕ ਹੈਗਾ? ਫਰਕ ਕਿਵੇਂ, ਤੁਰਨ 'ਚ ਦਿੱਕਤ ਆਉਂਦੀ ਸੀ ਕੋਈ ਪਹਿਲਾਂ?
ਹਾਂ, ਬਹੁਤ ਫਰਕ ਆ। ਨਹੀਂ, ਰਾਤ ਨੂੰ ਪੈਣ ਸਾਹ ਨਹੀਂ ਸੀ ਆਉਂਦਾ।
ਹਾਂ, ਹੁਣ ਕਿਵੇਂ?
ਹੁਣ ਤਾਂ ਜੇ ਮਰਜ਼ੀ ਮੈਂ ਕੋਠੇ 'ਤੇ ਵੀ ਚੜ੍ਹ ਜਾਂਦਾ ਜਾਂ ਗੇੜਾ ਗੂੜਾ ਕੱਢਦਾ 2-3 ਕਿਲੋਮੀਟਰ।
ਹਾਂ,
ਹੁਣ ਤਾਂ ਠੀਕ ਆ ਜਾਣੀ ਕਿ ਬਹੁਤ।
ਇੱਕ ਇਹਨਾਂ ਦੇ ਇੱਥੇ ਆ ਕੇ ਨਾ ਇਹ ਕਿਹਾ ਜਾਂਦਾ ਕਿ ਕੋਈ ਚਮਤਕਾਰੀ ਕਾੜ੍ਹਾ ਪਿਲਾਉਂਦੇ ਨੇ, ਜੜੀ ਬੂਟੀਆਂ ਤੋਂ ਤਿਆਰ ਕੀਤਾ ਜਾਂਦਾ, ਉਹ ਤੁਸੀਂ ਪੀਤਾ ਕਿਵੇਂ?
ਹਾਂ, ਉਹੀ ਆ ਤੇ ਪੀਣ ਲੱਗੇ ਸੀ, ਹਾਂ।
ਉਹੀ ਹੈ। ਤੇ ਇਹਦੇ ਨਾਲ ਕਿਵੇਂ ਕਿੰਨਾ ਕੁ ਫਰਕ ਲੱਗਦਾ?
ਇਹ ਫਰਕ ਹੈਗਾ ਇਹਦੀ ਜ਼ਿਆਦਾ ਕਾਰਾਮਾਤ ਇਹਦੀ ਵੀ ਆ।
ਹਾਂ।
ਹਾਂ, ਇਹਦੇ ਵਿੱਚ ਹੀ ਆ ਜਿਹੜਾ ਕੋਈ ਹੈਗਾ ਜ਼ਿਆਦਾਤਰ, ਇਹਦੇ ਨਾਲ ਹੀ ਬੰਦਾ ਸੈੱਟ ਹੁੰਦਾ।
ਹਾਂ। ਹੂੰ। ਤੇ ਲੋਕਾਂ ਨੂੰ ਕੀ ਸੁਨੇਹਾ ਦਿਓਗੇ ਜਿਹੜੇ ਹਜੇ ਵੀ ਕਈ ਅਜਿਹੇ ਵਿਚਾਰੇ ਲੋਕ ਨੇ ਜਿਹੜੇ ਪਰੇਸ਼ਾਨ ਆ ਚੁੱਕੇ ਨੇ ਡਾਕਟਰਾਂ ਤੋਂ, ਕਾਫੀ ਤਰ੍ਹਾਂ ਦਾ ਪੈਸਾ ਵੀ ਲਗਾ ਚੁੱਕੇ ਨੇ ਕਈ ਤਾਂ ਕਾਫੀ ਜਗ੍ਹਾ?
ਨਹੀਂ, ਮੈਂ ਤਾਂ ਪਹਿਲਾਂ ਹੀ ਇਹਨਾਂ ਦਾ ਫੇਸਬੁੱਕ 'ਤੇ ਮੈਂ ਸ਼ੇਅਰ ਕਰੀ ਜਾਂਦਾ ਸੀਗਾ ਅੱਗੇ ਦੇ ਅੱਗੇ ਵੀ ਚਲੋ ਕਿਸੇ ਦਾ ਭਲਾ ਹੋ ਜਾਵੇ, ਵੀ ਸਟੰਟ ਸਟੁੰਟ ਤੋਂ ਬਚ ਜਾਵੇ ਬੰਦਾ ਸਰਜਰੀ ਹੋਣ ਤੋਂ, ਕਿਉਂਕਿ ਮੇਰੀ ਖੁਦ ਹੋਈ ਆ, ਕਿਉਂਕਿ 2 ਲੱਖ ਰੁਪਈਆ ਲੱਗ ਗਿਆ ਸੀਗਾ।
ਹਾਂ। ਹੂੰ। ਹਾਂ।
ਇੱਥੇ ਹੈ ਤਾਂ ਹੈ ਜਾਣੀ ਕਿ ਜਿਹੜਾ ਆਮ ਬੰਦਾ ਥੋੜ੍ਹਾ ਜਿਹਾ ਉਹਦੇ ਲਈ ਮਹਿੰਗਾ ਥੋੜ੍ਹਾ ਜਿਹਾ ਪ੍ਰੋਸੈਸ ਜਾਣੀ ਕਿ ਊਂ, ਪਰ ਜਾਣੀ ਕਿ ਉਹਨਾਂ ਨੂੰ ਵਧੀਆ ਵਾ ਜਾਣੀ ਕਿ।
ਜੀ। ਹਾਂ, ਇਹ ਫਿਰ ਕੋਈ ਆਪਰੇਸ਼ਨ ਵਗੈਰਾ ਜਾਂ ਸਟੰਟ ਵਗੈਰਾ ਤਾਂ ਨਹੀਂ ਪਾਉਂਦੇ ਕੁਝ?
ਹਾਂ। ਨਹੀਂ ਨਹੀਂ, ਕੁਛ ਨਹੀਂ ਕਰਾਉਣ ਦੀ ਲੋੜ ਹੈਗੀ। ਇਹ 5-7 ਮਹੀਨਿਆਂ ਦਾ ਕੋਰਸ ਹੁੰਦਾ ਵਾ, ਕਿਸੇ ਦਾ 8 ਦਾ ਹੁੰਦਾ, ਕਿਸੇ ਦਾ ਸਾਲ ਦਾ ਹੁੰਦਾ।
ਹਾਂ। ਜੀ।
ਵੀ ਉਦੋਂ ਬਾਅਦ ਜਾਣੀ ਕਿ ਦਵਾਈ ਦਵੂਈ ਸਾਰਾ ਕੁਝ ਬੰਦ ਹੋ ਜਾਂਦਾ, ਬੰਦੇ ਦੀ ਬਲੋਕੇਜ ਖੁੱਲ੍ਹ ਗਈ, ਬੰਦਾ ਠੀਕ ਆ, ਫਿਰ ਕੋਈ ਪ੍ਰੋਬਲਮ ਨਹੀਂ ਹੈਗੀ ਜਾਣੀ ਕਿ।
ਹਾਂ। ਹੂੰ। ਕੀ ਪ੍ਰੋਬਲਮ ਕੀ ਸੀਗੀ ਤੁਹਾਨੂੰ?
ਮੈਨੂੰ ਹਾਰਟ ਦੀ ਸੀ, ਜਿੱਦਾਂ ਬਾਈਪਾਸ ਸਰਜਰੀ ਦੱਸਿਆ ਸੀ ਕਰਨ ਨੂੰ।
ਹਾਂ।
ਹਾਂਜੀ, ਉੱਦਾਂ ਹੁਣ ਠੀਕ ਹੈ, ਤੋਂ 4 ਕੁ ਮਹੀਨੇ ਹੋ ਗਏ ਖਾਂਦੇ ਨੂੰ ਦਵਾਈ।
ਤੇ ਕਿੰਨੇ ਕੁ ਸਮੇਂ ਤੋਂ ਪ੍ਰੋਬਲਮ ਹੈਗੀ ਹਾਰਟ ਦੀ?
ਇਹ ਮੈਨੂੰ ਜਨਵਰੀ ਦੇ ਵਿੱਚ ਹੋਈ ਸੀ।
ਜਨਵਰੀ ਚ।
ਅਜੇ ਹੁਣੇ ਜਿੱਦਾਂ ਸ਼ੁਰੂ ਹੋਈ ਸੀ ਅਜੇ।
ਹਾਂ।
ਹਾਂਜੀ, ਹੁਣ ਵੈਸੇ ਠੀਕ ਹੈ ਬਿਲਕੁਲ।
ਉਰੇ ਹੁਣ ਤੁਸੀਂ ਆ ਕਾੜ੍ਹਾ ਪੀ ਰਹੇ ਹੋ ਜਿਹੜਾ ਚਮਤਕਾਰੀ ਕਾੜ੍ਹਾ ਕਿਹਾ ਜਾਂਦਾ, ਤੇ ਇਹਦੇ 'ਚ ਕਿੰਨੀ ਕੁ ਤਾਕਤ ਲੱਗਦੀ ਹੈ?
ਹਾਂਜੀ ਹਾਂਜੀ ਹਾਂਜੀ, ਕਾੜ੍ਹਾ ਪੀਂਦੇ ਹਾਂ।
ਕੋਈ ਹੈਗਾ ਫਰਕ ਹੈਗਾ ਇਹਦੇ ਨਾਲ?
ਇਹਦੇ ਨਾਲ ਬਹੁਤ ਫਰਕ ਹੈ ਜੀ।
ਚਮਤਕਾਰੀ ਹੈਗਾ ਵਾਕਈ?
ਹਾਂਜੀ ਹਾਂਜੀ ਹਾਂਜੀ, ਬਹੁਤ ਹੈ।
ਹਾਂ।
ਤੇ ਪਤਾ ਕਿਵੇਂ ਲੱਗਿਆ ਸੀ ਇਹਨਾਂ ਦੇ ਬਾਰੇ ਤੁਹਾਨੂੰ?
ਮੈਂ ਖੁਦ ਦੁਬਈ ਸੀਗਾ, ਦੁਬਈ ਤੋਂ ਇਹਨਾਂ ਦੀਆਂ ਵੀਡੀਓ ਪਾਉਂਦਾ ਹੁੰਦਾ ਫੇਸਬੁੱਕ ਤੇ।
ਅੱਛਾ ਜੀ।
ਇਹ ਨਹੀਂ ਸੀ ਪਤਾ ਖੁਦ ਆਉਣਾ ਪੈ ਜਾਣਾ।
ਅੱਛਾ, ਇਹ ਤੁਸੀਂ ਇਹਨਾਂ ਦੀਆਂ ਵੀਡੀਓ ਸ਼ੇਅਰ ਕਰਦੇ ਰਹੇ ਹੋ?
ਉਹ ਕਿਸੇ ਦਾ ਚਲੋ ਭਲਾ ਹੋ ਜਾਂਦਾ। ਹਾਂਜੀ ਹਾਂਜੀ।
ਹਾਂ।
ਉਹ ਫਿਰ ਖੁਦ ਨੂੰ ਆਉਣਾ ਪੈ ਗਿਆ।
ਹਾਂ, ਤੇ ਫਰਕ ਕਿੰਨਾ ਕੁ ਲੱਗਦਾ ਪਿਆ ਹੁਣ?
ਨਹੀਂ, ਹੁਣ ਬਿਲਕੁਲ ਠੀਕ ਹੈ, 5 ਕਿਲੋਮੀਟਰ ਤੁਰ ਲੈਂਦਾ।
ਬਿਲਕੁਲ।
ਮੈਂ ਤਾਂ ਸੈਰ ਵੀ ਬਹੁਤ ਕਰਦਾ ਸੀ।
ਹਾਂ।
ਸਾਰਾ ਕੁਛ ਭਾਰ ਭੂਰ ਕੋਠੇ ਤੇ ਪੌੜੀਆਂ ਪੂੜੀਆਂ ਸਾਰਾ ਚੜ੍ਹ ਜਾਈਦਾ ਹੈ।
ਹਾਂ।
ਹਾਂਜੀ।
ਹੁਣ ਕੋਈ ਦਿੱਕਤ ਪਰੇਸ਼ਾਨੀ ਤਾਂ ਨਹੀਂ ਆਉਂਦੀ?
ਨਹੀਂ, ਮੈਨੂੰ ਕੋਈ ਨਹੀਂ ਪ੍ਰੋਬਲਮ।
ਹਾਂ
ਉਹ ਟੈਸਟ ਕਰਾਉਣਾ ਉੱਦਾਂ ਤਾਂ ਮੈਂ ਕਰਾਇਆ ਹੀ, ਹਾਰਟ ਬਿਲਕੁਲ ਸਹੀ ਆ।
ਜੀ, ਮਤਲਬ ਟੈਸਟ ਕਰਵਾਇਆ ਇਹਨਾਂ ਦਾ, ਦਵਾਈ ਇਹਨਾਂ ਦਾ ਇਲਾਜ ਕਰਵਾਉਣ ਤੋਂ ਬਾਅਦ?
ਇਹਨਾਂ ਤੋਂ ਪੁੱਛੇ ਤੋਂ ਬਗੈਰ ਮੈਂ ਕਰਾਇਆ ਆਪਣਾ ਹਾਰਟ ਦਾ।
ਹਾਂ,
ਈਗੋ ਕਰਾਈ ਸੀ, ਉਹ ਸਹੀ ਆ ਬਿਲਕੁਲ।
ਸਹੀ ਆਈ ਆ।
ਹਾਂਜੀ, ਨੋਰਮਲ ਆ।
ਲੋਕਾਂ ਨੂੰ ਕੀ ਸੁਨੇਹਾ ਦਿਓਗੇ ਜਿਹੜੇ ਭਟਕੇ ਫਿਰਦੇ ਨੇ ਹਜੇ ਵੀ ਕਈ?
ਨਹੀਂ, ਇੱਥੇ ਆਉਣਾ ਚਾਹੀਦਾ ਇੱਕ ਵਾਰੀ ਆ ਕੇ, ਆਪ ਪਹਿਲੇ ਕਾੜੇ ਤੋਂ ਪਤਾ ਲੱਗ ਜਾਂਦਾ ਜੀ।
ਹਾਂ, ਉਹਦੇ ਨਾਲ ਹੀ ਅਸਰ ਸ਼ੁਰੂ ਹੋ ਜਾਂਦਾ।
ਪੀ ਕੇ ਗਿਆ ਬੰਦਾ। ਹਾਂਜੀ ਹਾਂਜੀ।
चंडीगढ़।
क्या प्रॉब्लम थी आपको?
मेरे पेस मेकर डलना है, पीजीआई वालों ने बोला है।
पेसमेकर डला हुआ बोला था उन्होंने?
बोलिया होया है, अभी डलवाया नहीं है अभी, फिर यहाँ दवाई लेने लग गए हम।
अच्छा, बोलिया फिर ਪਵਾਇਆ ਕਿਵੇਂ ਲਵਾਇਆ ਨਹੀਂ? ਇੱਥੋਂ ਕਿੰਨਾ ਕੁ ਸਮਾਂ ਹੋ ਗਿਆ ਦਵਾਈ ਲੈਂਦੇ?
4 महीने हो गए। हाँ जी।
ਕੋਈ ਫਰਕ ਲੱਗ ਰਿਹਾ ਕਿਵੇਂ?
तो हैगा 50 एक परसेंट।
50% ਹੈ। ਕਿਵੇਂ ਇਹਨਾਂ ਦਾ ਕਾੜ੍ਹਾ ਵਗੈਰਾ ਵੀ ਪੀਤਾ ਤੁਸੀਂ ਕਿੱਦਾਂ?
ਦਵਾਈ ਵੀ ਹੈ, ਕਾੜ੍ਹਾ ਵੀ ਹੈ, ਕਿਹੜੇ ਨਾਲ ਠੀਕ ਹੋਇਆ ਇਹ ਤਾਂ ਪਤਾ ਨਹੀਂ, ਰੱਬ ਜਾਣੇ।
ਹਾਂ ਜੀ।
ਹੁਣ ਕਾੜੇ ਨਾਲ ਵੀ ਆਰਾਮ ਆਉਂਦਾ ਹੀ ਹੈ, ਤਾਂ ਹੀ ਕਾੜ੍ਹਾ ਪੀਣ ਆਉਂਦੇ ਆ।
ਹਾਂ, ਹੁਣ ਤੁਹਾਨੂੰ ਆਪਣੇ ਆਪ 'ਚ ਕੋਈ ਲੱਗਦਾ ਤਾਂ ਨਹੀਂ ਹੈਗਾ ਕਿ ਫੇਸਮੇਕਰ ਪਾਉਣ ਦੀ ਜ਼ਰੂਰਤ ਹੈਗੀ ਆ ਜਾਂ ਕੁਝ ਜੇ?
ਵੈਸੇ ਤਾਂ ਨਹੀਂ ਲੱਗਦਾ, ਪਰ ਡਾਕਟਰ ਹੀ ਦੱਸਣਗੇ ਉਹ ਤਾਂ ਫਿਰ।
ਜੀ।
ਰਿਪੋਰਟਾਂ ਨਹੀਂ ਨਾ ਕਰਾਈਆਂ ਹਾਲੇ, ਰਿਪੋਰਟਾਂ ਆਉਣਗੀ ਤਾਂ ਪਤਾ ਚੱਲੇਗਾ।
ਹਾਂ, ਤੇ ਕੋਈ ਤੁਰਨ ਵਗੈਰਾ 'ਚ ਦਿੱਕਤ ਤਾਂ ਨਹੀਂ ਆਉਂਦੀ ਹੁਣ ਕਿਵੇਂ?
पहले से थोड़ा सा फर्क है।
ਫਰਕ। ਕੀ ਹੋਇਆ ਸੀਗਾ ਤੁਹਾਨੂੰ?
ਬਲੌਕ ਸੀ ਨਾਲੀਆਂ ਹਾਰਟ ਦੀਆਂ।
ਤੇ ਕਿੰਨੇ ਕੁ ਸਮੇਂ ਤੋਂ ਸੀਗੀ ਪ੍ਰੋਬਲਮ?
ਇਹ ਕੀ ਹੋ ਗਿਆ 3-4 ਕੁ ਮਹੀਨੇ ਉਹਦੇ ਹੋਈਆਂ ਨੇ।
3-4 ਮਹੀਨੇ ਤੋਂ ਸੀਗੀ। ਇੱਥੇ ਪਹੁੰਚਿਆਂ ਨੂੰ ਕਿੰਨਾ ਸਮਾਂ ਹੋ ਗਿਆ ਆਇਆਂ ਨੂੰ ਇਹਨਾਂ ਦੇ?
ਬਹੁਤ ਜਦੀ ਆ ਗਏ ਜਦੋਂ ਪਤਾ ਲੱਗਿਆ।
ਹਾਂ
ਗਰੋਵਰ ਸੀਗੇ, ਗਰੋਵਰ 'ਚ ਐਡ ਪੜੀ, ਉੱਥੋਂ ਫਿਰ ਅਰੇਂਜਮੈਂਟ ਛੁੱਟੀ ਲੈ ਕੇ ਫਿਰ ਇੱਥੇ ਆ ਗਏ।
ਜੀ। ਹੂੰ। ਤੇ ਹੁਣ ਕਿਵੇਂ ਫਰਕ ਲੱਗਦਾ ਕੁਛ?
ਹੁਣ ਠੀਕ ਆ ਅੱਗੇ ਨਾਲੋਂ।
ਕਿੰਨਾ ਕੁ ਫਰਕ ਲੱਗਦਾ ਪਿਆ?
ਰੁਪਈਏ 75 ਪੈਸੇ ਫਰਕ ਆ।
ਹੂੰ। ਇਹਨਾਂ ਦਾ ਕਾੜ੍ਹਾ ਵਗੈਰਾ ਪੀਤਾ ਕਿਵੇਂ?
ਕਾੜ੍ਹਾ ਜੀ, ਕਾੜ੍ਹਾ ਤੇ ਦਵਾਈ ਨਾ।
ਕਾੜ੍ਹਾ। ਹੂੰ। ਕਾੜ੍ਹਾ ਕਿੰਨਾ ਕੁ ਚਮਤਕਾਰੀ ਆ ਉਹ ਕਾੜ੍ਹਾ?
ਕਾੜ੍ਹਾ ਹੁਣ ਪੀਂਦੇ ਆ, ਚਮਤਕਾਰੀ ਜਿਹੜਾ ਫਰਕ ਆ ਵਾ।
ਜੀ।
ਕੱਲ੍ਹ ਰਿਪੋਰਟ ਕਰਾ ਕੇ ਲਿਆਇਆ, ਉਹ 'ਚ 75 ਪੈਸੇ ਫਰਕ ਆ।
ਹੂੰ। ਮਤਲਬ ਜਦੋਂ ਪਹਿਲਾਂ ਰਿਪੋਰਟ ਕਰਾਈ ਸੀ ਤੇ ਹੁਣ ਦੀ ਰਿਪੋਰਟ 'ਚ ਫਰਕ ਆਇਆ?
ਹਾਂ, ਉਹਨਾਂ ਫਰਕ ਆ। ਆਹ ਮੇਰੇ ਕੋਲ ਹੱਥ 'ਚ ਹੀ ਨੇ, ਫਰਕ ਆ।
ਹੂੰ। ਹਾਂ, ਫਰਕ ਹੈਗਾ। ਤੇ ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੋਗੇ?
ਲੋਕਾਂ ਵੀ ਠੀਕ ਆ ਭਾਈ, ਜਦ ਕਿਸੇ ਪੁੰਨ ਹੋ ਜਾ ਠੀਕ ਆ।
ਹੂੰ।
ਤੇ ਲੋਕਾਂ ਵੀ ਆਪਰੇਸ਼ਨ ਤੋਂ ਬਚੋ ਤੇ ਕਾੜ੍ਹਾ ਪੀ ਲਓ ਜਾ ਕੇ।
ਹੂੰ। ਤੇ ਤੁਹਾਨੂੰ ਵੀ ਦੱਸਿਆ ਸੀ ਕਿਸੇ ਡਾਕਟਰ ਨੇ ਬਈ ਆਪਰੇਸ਼ਨ ਹੋਊਗਾ?
ਸਾਨੂੰ ਵੀ ਐਡ ਹੀ ਪੜੀ ਸੀ ਪਰ ਸਾਨੂੰ ਤਾਂ ਆਪਰੇਸ਼ਨ ਕਹੇ, ਆਪਰੇਸ਼ਨ ਕਰਾਉਣਾ ਚਾਹੀਦੀ।
ਹਾਂ ਜੀ।
ਮੇਰੇ ਭਤੀਜੇ ਦਾ ਵਿਆਹ ਸੀਗਾ, ਤਿੰਨ ਦਿਨ ਰਹਿੰਦੇ ਸੀਗੇ।
ਹੂੰ।
ਮੈਂ ਵਿਆਹ ਤੋਂ ਮਗਰੋਂ ਕਰਾਵਾਂਗੇ, ਜਦ ਐਡ ਪੜ੍ਹ ਲਈ, ਅਸੀਂ ਇੱਥੇ ਆ ਗਏ ਫਿਰ।
ਹੂੰ। ਮਤਲਬ ਇੱਥੇ ਆ ਕੇ ਫਿਰ ਵੀ ਆਪਰੇਸ਼ਨ ਤੋਂ ਬਚਾਅ ਹੋ ਗਿਆ।
ਹਾਂਜੀ, ਬਚਾਅ ਹੋ ਗਿਆ। ਹੁਣ ਜਾਵਾਂਗੇ ਡਾਕਟਰ ਕੋਲ, ਡਾਕਟਰ ਨੂੰ ਦਿਖਾਵਾਂਗੇ ਵੀ ਆਹ ਤੇਰੀ ਰਿਪੋਰਟ ਆ,
ਜੀ।
ਜਿੱਦਾਂ ਦਾ ਆਪਰੇਸ਼ਨ ਹੋਊਗਾ।
ਹੂੰ।
ਵਿਆਹ ਤੁਰੇ ਫਿਰਦੇ ਬਿਨਾਂ ਆਪਰੇਸ਼ਨ ਤੋਂ।
ਵੀ
ਕੀ ਪ੍ਰੋਬਲਮ ਸੀਗੀ ਤੁਹਾਨੂੰ?
ਮੇਰੇ ਹੱਥ ਪੈਰ ਸੁੰਨ ਹੁੰਦੇ, ਸਰਵਾਈਕਲ ਸੀਗਾ, ਲੱਤਾਂ ਦੀ ਨਸਾਂ ਬਲੋਕ ਸੀਗੀਆਂ, ਪੈਰ ਮੇਰੇ ਕਾਲੇ ਹੋ ਗਏ ਸੀਗੇ।
ਜੀ।
ਹੁਣ ਬਿਲਕੁਲ ਸਾਫ਼ ਹੈ ਪੈਰ ਮੇਰੇ।
ਕਿੰਨੇ ਕੁ ਸਮੇਂ ਤੋਂ ਸੀਗੀ ਇਹ ਪ੍ਰੋਬਲਮ ਤੁਹਾਨੂੰ?
ਇਹ ਮੇਰੇ 3-4 ਸਾਲਾਂ ਤੋਂ ਸੀਗੀ।
3-4 ਸਾਲ। ਤੇ ਉਰੇ ਆਉਂਦਿਆਂ ਨੂੰ ਹੁਣ ਕਿੰਨਾ ਕੁ ਸਮਾਂ ਹੋ ਗਿਆ ਤੁਹਾਨੂੰ?
ਤਿੰਨ ਚੌਥਾ ਮਹੀਨਾ ਲੱਗ ਗਿਆ।
ਚੌਥਾ ਮਹੀਨਾ। ਇਹ ਤੋਂ ਪਹਿਲਾਂ ਕਿਤੇ ਹੋਰ ਵੀ ਦਿਖਾਇਆ?
ਬਹੁਤ ਜਗ੍ਹਾ ਦਿਖਾਇਆ, ਕੋਈ ਜਗ੍ਹਾ ਛੱਡੀ ਨਹੀਂ ਮੈਂ।
ਕੋਈ ਫਰਕ ਨਹੀਂ ਪਿਆ ਉੱਥੇ?
ਨਹੀਂ, ਇੱਥੋਂ ਆ ਕੇ ਪਿਆ ਫਰਕ। ਸਰਵਾਈਕਲ ਮੇਰਾ ਠੀਕ ਹੈ। ਹੱਥ ਪੈਰ ਬਿਲਕੁਲ ਸੁੰਨ ਹੋ ਜਾਂਦੇ ਸੀ, ਰਾਤੀ ਮੈਂ ਨਾ ਇੱਦਾਂ ਚੱਕ ਚੱਕ ਕੇ ਨਾ ਇੱਧਰ ਉੱਧਰ ਕਰਦੀ ਸੀ, ਪਰ ਹੁਣ ਮੇਰੇ ਹੱਥ ਪੈਰ ਸੁੰਨ ਨਹੀਂ ਹੁੰਦੇ।
ਜੀ।
ਸਰਵਾਈਕਲ ਵੀ ਠੀਕ ਹੈਗਾ।
ਹੁਣ ਬਿਲਕੁਲ ਪੂਰਾ ਫਰਕ ਹੈਗਾ ਕਿ?
ਹਾਂਜੀ, ਲੱਤਾਂ 'ਚ ਦਰਦ ਨਹੀਂ ਹੈਗਾ ਹੁਣ ਮੇਰੇ।
ਹਾਂ।
ਹਾਂਜੀ, ਸੋਜ ਹੈਗੀ ਥੋੜ੍ਹੀ ਜਿਹੀ, ਬਾਕੀ ਠੀਕ ਹੈ ਮੈਂ।
ਬਾਕੀ ਸਾਰਾ ਕੁਝ ਠੀਕ।
ਠੀਕ ਹੈ ਜੀ।
ਤੇ ਕੋਈ ਇਹਨਾਂ ਦੀ ਦਵਾਈ ਦਾ ਕੋਈ ਸਾਈਡ ਇਫੈਕਟ ਵਗੈਰਾ ਤਾਂ ਨਹੀਂ ਹੋਇਆ ਕੁਝ ਅਜੇ?
ਨਹੀਂ, ਕੋਈ ਸਾਈਡ ਇਫੈਕਟ ਨਹੀਂ ਹੈਗਾ। ਕਾੜ੍ਹਾ ਪੀਤਾ, ਦਵਾਈ ਖਾਧੀ ਮੈਂ।
ਕਾੜਾ ਇਹਨਾਂ ਦਾ ਪੀਤਾ ਜਿਹੜਾ ਕਾੜਾ ਕਹਿੰਦੇ ਆ?
ਹਾਂਜੀ ਹਾਂਜੀ, ਬਹੁਤ ਚਮਤਕਾਰੀ ਕਾੜ੍ਹਾ ਇਹਨਾਂ ਦਾ।
ਚਮਤਕਾਰੀ ਹੈ।
ਹਾਂਜੀ, ਬਹੁਤ ਵਧੀਆ। ਮੈਂ ਤਾਂ ਫੇਸਬੁੱਕ 'ਚ ਦੇਖਿਆ ਸੀ।
ਤੇ ਪਤਾ ਕਿਵੇਂ ਲੱਗਿਆ ਸੀ ਇਹਨਾਂ ਦੇ ਬਾਰੇ ਤੁਹਾਨੂੰ?
ਹਾਂਜੀ।
ਜਿਹੜੇ ਲੋਕ ਹਜੇ ਵੀ ਅਜਿਹੀ ਦਿੱਕਤ ਪਰੇਸ਼ਾਨੀ ਦੇ ਨਾਲ ਜੂਝ ਰਹੇ ਨੇ, ਉਹਨਾਂ ਨੂੰ ਕੀ ਕਹੋਗੇ?
ਮੈਂ ਤਾਂ ਕਹਿੰਦੀ ਸਾਰੇ ਆਓ, ਕੁਝ ਸਟੈਂਟਾਂ ਤੋਂ ਵੀ ਬਚੋ, ਹਾਰਟ ਦੀ ਮਰੀਜ਼ ਵੀ ਇੱਥੇ ਆਵੋ ਤੇ ਸਟੈਂਟ ਤੋਂ ਪਾਉਣ ਤੋਂ ਬਚ ਜਾਓਗੇ, ਆਪਣੀ ਜਾਨ ਬਚਾ ਲਓਗੇ। ਜਿਹੜੀ ਨਸਾਂ ਬਲੋਕ ਆ, ਜੋ ਵੀ ਤਕਲੀਫ ਹੈ, ਇੱਥੇ ਆਓ, ਸਾਰੇ ਠੀਕ ਹੋ ਜਾਓਗੇ।
ਜਿੱਥੇ ਤੁਸੀਂ ਪਹਿਲਾਂ ਦਿਖਾਇਆ ਸੀ, ਉਹਨਾਂ ਨੇ ਡਾਕਟਰਾਂ ਨੇ ਕੀ ਕੀ ਕਿਹਾ ਸੀ ਵੀ ਕੀ ਹੋਊਗਾ?
ਆਪਰੇਸ਼ਨ।
ਆਪਰੇਸ਼ਨ ਦੱਸਿਆ ਸੀ। ਇੱਥੇ ਆ ਕੇ ਤਾਂ ਨਹੀਂ ਕੁਝ ਅਜਿਹੀ ਕੋਈ ਲੋੜ ਪਈ?
ਹਾਂਜੀ। ਨਹੀਂ ਨਹੀਂ, ਇਹਨਾਂ ਨੇ ਕੁਛ ਨਹੀਂ ਕਿਹਾ ਹੈਗਾ। ਬਿਲਕੁਲ ਠੀਕ ਹੈ ਹੁਣ ਮੈਂ। ਹੁਣ ਤੁਰ ਫਿਰ ਸਕਦੀ, ਪਹਿਲੇ ਤੁਰ ਨਹੀਂ ਸਕਦੀ ਸੀ ਮੈਂ, ਹੁਣ ਤੁਰਨ ਲੱਗਦੀ ਹੈ। ਦਰਦ ਨਹੀਂ ਹੁੰਦਾ ਲੱਤਾਂ 'ਚ ਹੁਣ ਮੇਰੇ। ਠੀਕ ਹੈ।
ਕੀ ਹੋਇਆ ਕੀ ਸੀ ਤੁਹਾਨੂੰ?
ਕੰਗਰੌਲ। ਮੇਰਾ ਬੀਪੀ ਵੱਧਦਾ
ਕਿੰਨੇ ਕੁ ਸਮੇਂ ਤੋਂ ਸੀ?
ਹੈ 10-15 ਸਾਲ।
ਤੇ ਉਰੇ ਇਹਨਾਂ ਬਾਰੇ ਕਿਵੇਂ ਪਤਾ ਲੱਗਿਆ ਬਾਬਾ ਕਲੀਨਿਕ ਦਾ?
ਉਹ ਸਾਡੇ ਭਾਊ ਜੀ ਪਹਿਲਾਂ ਆਉਂਦੇ ਸੀ, ਉਹ ਬੈਠੇ ਕੁੜੀਆਂ।
ਉਹ ਆਉਂਦੇ ਰਹੇ ਆ ਪਹਿਲਾਂ?
ਹਾਂ, ਜੋ ਪਹਿਲਾਂ ਆਉਂਦੇ, ਉਹਨਾਂ ਨੂੰ ਫਰਕ ਪੈ ਗਿਆ।
ਉਹਨਾਂ ਨੂੰ ਕੀ ਪ੍ਰੋਬਲਮ ਸੀਗੀ?
ਉਹਦਾ ਹਾਰਟ ਦਾ ਆਪਰੇਸ਼ਨ ਹੋਇਆ, ਫੇਰ ਵੀ ਸੂਤ ਨਹੀਂ ਸੀਗਾ।
ਅੱਛਾ ਜੀ, ਅੱਛਾ ਜੀ।
ਹਾਂਜੀ, ਹੁਣ ਫਰਕ ਪੈ ਗਿਆ।
ਤੇ ਉਰੇ ਆ ਕੇ ਉਹਨਾਂ ਨੂੰ ਫਰਕ ਪਿਆ ਕਿ? ਤੁਹਾਨੂੰ ਕਿੰਨਾ ਕੁ ਫਰਕ ਲੱਗਦਾ ਪਿਆ?
ਮੈਂ ਤਾਂ ਦੂਜੀ ਵਾਰੀ ਆਇਆ ਹੁਣ, ਦਵਾਈ ਨਾਲ ਹੌਲੀ ਹੌਲੀ ਥੋੜ੍ਹਾ ਜਿਹਾ ਫਰਕ ਹੈਗਾ।
ਹਾਂ, ਥੋੜਾ ਜਿਹਾ ਹੈਗਾ, ਪਹਿਲਾਂ ਨਾਲੋਂ ਲੱਗ ਰਿਹਾ ਆਪਣੇ ਆਪ 'ਚ?
ਹਾਂ, ਫਰਕ, ਹਾਂਜੀ।
ਤੇ ਇਹਨਾਂ ਦਾ ਕਾੜ੍ਹਾ ਵਗੈਰਾ ਵੀ ਪੀਤਾ ਕਿਵੇਂ?
ਆ ਕਾੜ੍ਹਾ ਪੀਤਾ, ਹਾਂਜੀ,
ਕਾੜੇ ਦੇ ਨਾਲ ਕਿੰਨਾ ਕੁ ਫਰਕ ਲੱਗਦਾ?
ਬਸ ਪੈਂਦਾ ਫਰਕ ਆ।
ਤਾਂ ਬਿਲਕੁਲ ਜੀ, ਅਸੀਂ ਅੱਜ ਪਹੁੰਚੇ ਸੀਗੇ Bawa Clinic Ludhiana ਤੇ, ਜਿੱਥੇ ਹਾਰਟ ਦੀ ਕਿਸੇ ਵੀ ਤਰ੍ਹਾਂ ਦੀ ਪ੍ਰੋਬਲਮ ਹੋਵੇ, ਚਾਹੇ ਉਹ ਹਾਰਟ ਬਲੋਕੇਜ ਹੋਵੇ, ਚਾਹੇ ਉਹ ਸਟੰਟ ਪਏ ਹੋਣ, ਚਾਹੇ ਡਾਕਟਰ ਨੇ ਕਿਸੇ ਨੇ ਦੱਸਿਆ ਹੋਵੇ ਕਿ ਤੁਹਾਡੇ ਤਾਂ ਸਟੰਟ ਪੈਣੇ ਨੇ, ਤਾਂ ਉਸ ਚੀਜ਼ ਨੂੰ ਲੈ ਕੇ ਅਸੀਂ ਅੱਜ Bawa Clinic Ludhiana ਤੇ ਪਹੁੰਚੇ ਸੀਗੇ, ਜਿੱਥੇ ਹਰ ਤਰ੍ਹਾਂ ਦਾ ਹਾਰਟ ਦੇ ਹਰ ਤਰ੍ਹਾਂ ਦਾ ਇਲਾਜ ਕੀਤਾ ਜਾਂਦਾ ਹੈ। ਕਿਸੇ ਵੀ ਤਰ੍ਹਾਂ ਦੀ ਹਾਰਟ ਦੀ ਪ੍ਰੋਬਲਮ ਹੋਵੇ ਤਾਂ ਉੱਥੇ ਕਾੜ੍ਹਾ ਪਿਲਾਇਆ ਜਾਂਦਾ। ਇੱਕ ਵੈਦ ਨੇ ਜਿਹੜੇ ਕਾੜ੍ਹਾ ਤਿਆਰ ਕਰਦੇ ਨੇ, ਜੜੀ ਬੂਟੀਆਂ ਦੇ ਨਾਲ ਕਾੜ੍ਹਾ ਤਿਆਰ ਕੀਤਾ ਜਾਂਦਾ ਹੈ। ਕਾੜੇ ਪੀਣ ਦੇ ਨਾਲ ਨਾਲ ਪਰਹੇਜ਼ ਵੀ ਦੱਸੇ ਜਾਂਦੇ ਨੇ, ਡਾਈਟ ਦੱਸੀ ਜਾਂਦੀ ਹੈ ਤੇ ਉਸ ਦੇ ਨਾਲ ਕੁਝ ਕੁਝ ਆਯੁਰਵੈਦਿਕ ਮੈਡੀਸਨ ਹੈ ਜਿਹੜੀ ਉਹ ਵੀ ਦਿੱਤੀ ਜਾਂਦੀ ਹੈ। ਤੇ ਅਸੀਂ ਲੋਕਾਂ ਦੇ ਨਾਲ, ਮਰੀਜ਼ਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਨੂੰ ਲੰਬੇ ਸਮੇਂ ਤੋਂ 3-3 4-4 ਸਾਲ ਤੋਂ ਵੀ ਪਹਿਲਾਂ ਇਹ ਪ੍ਰੋਬਲਮ ਸੀਗੀ ਹਾਰਟ ਦੀ, ਪਰ ਉਹਨਾਂ ਨੂੰ ਡਾਕਟਰ ਜਿਵੇਂ ਉਹਨਾਂ ਨੇ ਹਸਪੀਟਲਾਂ ਦੇ ਵਿੱਚ ਚੈੱਕਅਪ ਕਰਵਾਇਆ ਤਾਂ ਕਿਸੇ ਨੂੰ ਦੱਸਿਆ ਗਿਆ ਸੀ ਕਿ ਤੁਹਾਡੀ ਤਾਂ ਸਰਜਰੀ ਹੋਏਗੀ, ਕਿਸੇ ਨੂੰ ਦੱਸਿਆ ਗਿਆ ਸੀਗਾ ਕਿ ਤੁਹਾਡੇ ਸਟੰਟ ਪੈਣਗੇ, ਸਟੰਟ ਵਗੈਰਾ ਪਾਣੇ ਪੈਣਗੇ, ਪਰ ਇੱਥੇ ਆ ਕੇ ਉਹਨਾਂ ਨੇ ਜਦੋਂ ਕਾੜ੍ਹਾ ਪੀਤਾ ਤਾਂ ਵੈਦ ਜੀ ਨੂੰ ਮਿਲੇ, ਉਹਨਾਂ ਨੇ ਦਿਖਾਇਆ ਤਾਂ ਉਹਨਾਂ ਨੂੰ ਜਿਹੜੀ ਪ੍ਰੋਬਲਮ ਹੈ ਉਹ ਬਿਲਕੁਲ ਸਹੀ ਹੋ ਚੁੱਕੀ ਹੈ। ਜੇ ਤੁਹਾਨੂੰ ਵੀ ਕੋਈ ਅਜਿਹੀ ਪ੍ਰੋਬਲਮ ਹੈ, ਤੁਹਾਨੂੰ ਲੱਗਦਾ ਤੁਹਾਡੇ ਹਾਰਟ ਦੇ ਵਿੱਚ ਕੋਈ ਪ੍ਰੋਬਲਮ ਪੈ ਚੁੱਕੀ ਹੈ, ਤੁਹਾਨੂੰ ਸਾਹ ਦੀ ਦਿੱਕਤ ਆ ਰਹੀ ਹੈ, ਤੁਰ ਨਹੀਂ ਸਕਦੇ ਸਹੀ ਤਰ੍ਹਾਂ, ਜਾਂ ਕੋਈ ਬਲੋਕਜ ਵਗੈਰਾ ਹੋ ਗਈ ਹੋਈ ਹੈ, ਤਾਂ ਤੁਸੀਂ ਵੀ ਇੱਕ ਵਾਰ ਬਾਬਾ ਕਲੀਨਿਕ ਦੇ ਉੱਤੇ ਪਹੁੰਚ ਕੇ ਆਪਣੀ ਇਸ ਨੰਬਰ ਜਿਹੜੇ ਨੇ ਸਕਰੀਨ ਦੇ ਉੱਤੇ ਬਾਬਾ ਕਲੀਨਿਕ ਦੇ ਡਿਸਪਲੇ ਹੋ ਰਹੇ ਹੋਣਗੇ ਵਾਰ-ਵਾਰ, ਤੁਸੀਂ ਉਹਨਾਂ ਨੰਬਰਾਂ ਦੇ ਉੱਤੇ ਗੱਲ ਕਰਕੇ ਵੀ ਆਪਣੀ ਅਪਾਇੰਟਮੈਂਟ ਜਿਹੜੀ ਬੁੱਕ ਕਰਵਾ ਸਕਦੇ ਹੋ, ਵੈਦ ਜੀ ਨੂੰ ਮਿਲ ਸਕਦੇ ਹੋ। HS ਬਾਬਾ ਜਿਹੜੇ ਨੇ ਉਹ ਖੁਦ ਟ੍ਰੀਟਮੈਂਟ ਕਰਦੇ ਨੇ, ਇਲਾਜ ਕਰਦੇ ਨੇ, ਸਮਝਾਉਂਦੇ ਨੇ ਪਹਿਲਾਂ ਕਿ ਕਿਸ ਤਰ੍ਹਾਂ ਇਹ ਠੀਕ ਹੋਊਗਾ, ਕੀ ਕੀ ਬਿਮਾਰੀ ਹੈ ਤੁਹਾਨੂੰ, ਕੀ ਪ੍ਰੋਬਲਮ ਹੈ। ਕਾੜ੍ਹਾ ਪੀਣ ਦੇ ਨਾਲ, ਕਾੜੇ ਨੂੰ ਚਮਤਕਾਰੀ ਕਾੜ੍ਹਾ ਵੀ ਕਿਹਾ ਜਾਂਦਾ ਹੈ। ਲੋਕ ਕਾੜ੍ਹਾ ਪੀ ਰਹੇ ਸੀਗੇ, ਅਸੀਂ ਉਹਨਾਂ ਦੇ ਨਾਲ ਵੀ ਗੱਲਬਾਤ ਕੀਤੀ ਹੈ, ਜਿਨ੍ਹਾਂ ਨੇ ਦੱਸਿਆ ਕਿ ਸਾਨੂੰ ਲੰਬੇ ਸਮੇਂ ਤੋਂ ਮੈਨੂੰ ਇਹ ਪ੍ਰੋਬਲਮ ਸੀਗੀ ਹਾਰਟ ਦੀ, ਪਰ ਹੁਣ ਮੈਂ ਬਿਲਕੁਲ ਸਹੀ ਹਾਂ। ਵੈਦ ਜੀ ਨਾਲ ਵੀ ਤੁਹਾਡੀ ਗੱਲਬਾਤ ਕਰਵਾਈ ਹੈ, ਵੈਦ ਜੀ ਨੇ ਵੀ ਦੱਸਿਆ ਕਿ ਕਿਵੇਂ ਹਾਰਟ ਦੀ ਬਲੋਕੇਜ ਆ ਜਿਹੜੀ ਉਹ ਕਾੜ੍ਹਾ ਪੀਣ ਦੇ ਨਾਲ ਤੇ ਨਾਲ ਪਰਹੇਜ਼ ਕਰਨ ਦੇ ਨਾਲ ਉਹ ਸਹੀ ਹੋ ਜਾਂਦੀ ਹੈ। ਤਾਂ ਫਿਰ ਦੇਰ ਕਿਸ ਗੱਲ ਦੀ ਕਰ ਰਹੇ ਹੋ? ਜੇ ਤੁਹਾਨੂੰ ਵੀ ਹਾਰਟ ਦੀ ਕੋਈ ਕਿਸੇ ਤਰ੍ਹਾਂ ਦੀ ਵੀ ਸਮੱਸਿਆ, ਕਿਸੇ ਤਰ੍ਹਾਂ ਦੀ ਵੀ ਪ੍ਰੋਬਲਮ ਹੈ, ਤਾਂ ਵੈਦ ਜੀ ਉਹਨਾਂ ਦੇ ਨਾਲ ਤੁਸੀਂ ਕੰਟੈਕਟ ਕਰ ਸਕਦੇ ਹੋ। ਨੰਬਰ ਚੱਲ ਰਹੇ ਹੋਏ ਨੇ, ਜੇ ਤੁਸੀਂ ਮਿਲਣਾ ਚਾਹੋ ਅਪਾਇੰਟਮੈਂਟ ਲੈ ਕੇ ਮਿਲ ਵੀ ਸਕਦੇ ਹੋ। ਲੁਧਿਆਣੇ ਦੇ ਵਿੱਚ ਜੇ ਗੱਲ ਕਰੀਏ, ਪੁਲਿਸ ਕਲੋਨੀ ਪੈਂਦੀ ਹੈ, ਪੁਲਿਸ ਕਲੋਨੀ ਦੇ ਬਿਲਕੁਲ ਨਜ਼ਦੀਕ ਇਹਨਾਂ ਦਾ ਜਿਹੜਾ ਕਲੀਨਿਕ ਹੈ, ਬਾਵਾ ਕਲੀਨਿਕ ਹੈ। ਜੇ ਲੁਧਿਆਣੇ ਵੀ ਮਿਲ ਸਕਦੇ ਹੋ, ਮਾਨਸਾ ਦੇ ਵਿੱਚ ਵੀ ਇਹਨਾਂ ਦਾ ਕਲੀਨਿਕ ਹੈ, ਦਸੂਹੇ ਦੇ ਵਿੱਚ ਵੀ ਇਹਨਾਂ ਦਾ ਕਲੀਨਿਕ ਹੈਗਾ ਤੇ ਹਰਿਆਣੇ ਦੇ ਕੁਰੂਕਸ਼ੇਤਰ ਦੇ ਵਿੱਚ ਵੀ। ਤਾਂ ਤੁਸੀਂ ਜਲਦੀ ਜਲਦੀ ਆ ਕੇ ਇਹਨਾਂ ਦੇ ਕੋਲੋਂ ਆਪਣਾ ਜਿਹੜਾ ਇਲਾਜ ਹੈ ਉਹ ਕਰਵਾ ਸਕਦੇ ਹੋ। ਤਾਂ ਵਧੇਰੇ ਅਪਡੇਟਸ ਦੇ ਲਈ ਦੇਖਦੇ ਰਹੋ D5 channel Punjabi.